ਹੈਪੀ ਜੱਸਲ ਤੇ ਜੋਗਿੰਦਰ ਨੇ ਜੋ ਮੇਰੇ ਬਾਰੇ ਮੰਦਭਾਗੀ ਅਫਵਾਹ ਫੈਲਾਈ ਆ, ਉਹਦਾ ਸਪੱਸ਼ਟੀਕਰਨ ਦੇਣ ਮੈਂ ਤੁਹਾਡੇ ਸਾਹਮਣੇ ਆਇਆ ਵਾਂ। ਤੇ ਇਸ ਇਹ ਵਿਰੋਧੀ ਪਾਰਟੀਆਂ ਨਹੀਂ ਚਾਹੁੰਦੀਆਂ ਵੀ ਸਰਕਾਰ ਬਣੇ ਤੇ ਮੈਂ ਕੋਈ ਪੰਜਾਬ ਦਾ ਭਲਾ ਕਰ ਸਕਾਂ। ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜਾ ਰੱਤਾ ਆ ਨਹਾਉਂਦਾ ਨਹੀਂ ਆ। ਸੋ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ, ਆਪਣੇ ਮਿੱਤਰਾਂ ਨੂੰ ਇਹ ਦੱਸਣਾ ਚਾਹੁੰਦਾ ਆ ਵੀ ਪੂਰੇ ਤਿੰਨ ਮਹੀਨੇ ਬਾਅਦ, ਤਕਰੀਬਨ ਸਤਾਨਵੇਂ ਦਿਨਾਂ ਬਾਅਦ ਮੈਂ ਅੱਜ ਫੇਰ ਸਿਰ ਪਿੰਡੇ ਨਹਾ ਕੇ ਇਤਿਹਾਸ ਰਚ ਦਿੱਤਾ ਆ। ਮੈਂ ਇਹਨਾਂ ਵਿਰੋਧੀ ਪਾਰਟੀਆਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਵੀ ਪੰਜਾਬ ਦੇ ਵਿੱਚ ਸੂਰਮੇ, ਬਹਾਦਰ, ਮਹਾਂਬਲੀ ਯੋਧੇ ਜਿਉਂਦੇ ਆ, ਜਿਹੜੇ ਆਪਣੇ ਪਿੰਡੇ ਤੇ ਆਪਣੇ ਸਿਰ ਤੇ ਠੰਡਾ ਪਾਣੀ ਪਾ ਕੇ ਇੱਕ ਵੱਖਰੀ ਮਿਸਾਲ ਪੈਦਾ ਕਰਕੇ ਵਿਖਾਉਂਦੇ ਆ। ਸੋ ਮੈਂ ਤੁਹਾਡਾ ਆਪਣਾ Ratta Amli, ਪਾਣੀਆਂ ਦਾ ਰਾਖਾ, ਪੰਜਾਬ ਦਾ ਰਾਖਾ। ਮੈਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਇੱਦਾਂ ਦੀਆਂ ਗਲਤ ਅਫਵਾਹਾਂ ਨਾ ਫੈਲਾਓ। ਸਤਾਨਵੇਂ ਦਿਨ ਬਣਦੇ ਆ, ਕਿਉਂਕਿ ਅਗਰ ਕੋਈ ਇਕੱਤੀ ਦਿਨਾਂ ਦਾ ਵੀ ਮਹੀਨਾ ਹੋਊਗਾ ਤੇ ਤਕਰੀਬਨ ਤਿੰਨ ਮਹੀਨੇ ਤੇ ਸੱਤ ਦਿਨ, ਸ਼ਾਇਦ ਸੌ ਦਿਨ ਦੇ ਕਰੀਬ ਬਾਅਦ ਮੈਂ ਨਹਾ ਕੇ ਇਤਿਹਾਸ ਰਚ ਲਿਆ ਔਰ ਸਾਰੀ ਬਾਡੀ ਫਰੈਸ਼ ਆ। ਮੇਰੇ ਸਿਲਕੀ ਸਿਲਕੀ ਵਾਲਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਮੌਸਮ ਕਿੰਨਾ ਸੁਹਾਵਣਾ ਆ ਔਰ ਮੇਰੇ ਚਿਹਰੇ ਦੇ ਗਲੋ ਤੋਂ ਤੁਸੀਂ ਜੈਲਸੀ ਕਰ ਸਕਦੇ ਹੋ। ਸਤਿ ਸ੍ਰੀ ਅਕਾਲ।